ਆਰਟੀਓ ਘੋਟਾਲੇ ਦੇ ਵਿੱਚ ਸਸਪੈਂਡ ਕੀਤੇ ਗਏ ਵਿਜੀਲੈਂਸ ਦੇ ਅਫਸਰਾਂ ਨੂੰ ਦੁਬਾਰਾ ਬਹਾਲ ਕਰਨ ਤੇ ਫਿਰ ਵਿਵਾਦ ਖੜਾ ਹੋ ਗਿਆ ਹੈ। ਵਿਰੋਧੀ ਲਗਾਤਾਰ ਭਗਵੰਤ ਸਰਕਾਰ ਤੇ ਸਵਾਲ ਚੁੱਕ ਰਹੇ ਨੇ। ਇਸੇ ਵਿਚਾਲੇ ਹੀ Bikram Majithia ਵੱਲੋਂ ਸੋਸ਼ਲ ਮੀਡੀਆ ਤੇ ਆਪਣੇ ਵਿਚਾਰ ਸਾਂਝੇ ਕੀਤੇ ਗਏ ਨੇ, ਜਿਸ ਦੇ ਵਿੱਚ ਲਿਖਿਆ ਗਿਆ, ਬੇਸ਼ਰਮ ਆਮ ਆਦਮੀ ਪੰਜਾਬ ਸਰਕਾਰ ਤੇ ਬੇਸ਼ਰਮ ਮੁੱਖ ਮੰਤਰੀ bhagwant mann ਦਾ ਇੱਕ ਹੋਰ ਯੂ ਟਰਨ ਤੇ ਹੋਰ ਵੱਡਾ ਝੂਠ ਸਾਹਮਣੇ ਆਇਆ। ਜਿਹੜੇ 24-25 ਦਿਨ ਪਹਿਲਾਂ ਕਰਪਟ ਸੀ, ਹੁਣ ਬਹਾਲ ਹੋ ਗਏ। ਇਸ ਦਾ ਮਤਲਬ ਉਹ ਇਮਾਨਦਾਰ ਨੇ। ਫਿਰ ਸਰਕਾਰ ਝੂਠ ਬੋਲਦੀ ਸੀ। ਅਸਲੀ ਸਟੋਰੀ ਇਹ ਹੈ ਕਿ ਇਹਨਾਂ ਨੂੰ ਕੁਝ ਸਿਆਸੀ ਲੀਡਰਾਂ ਖਿਲਾਫ ਵਰਤਿਆ ਜਾਣਾ ਸੀ ਤੇ ਉਸ ਵੇਲੇ ਸਰਕਾਰ ਦੇ ਹੱਥ ਠੋਕਾ ਨਹੀਂ ਬਣੇ। ਹੁਣ ਲੱਗਦਾ ਕੁਝ ਸਮਝੌਤਾ ਹੋ ਗਿਆ, ਇਸ ਲਈ ਇਹਨਾਂ ਨੂੰ ਬਹਾਲ ਕਰਤਾ। ਦੂਜਿਆਂ ਨਾਲ ਗੱਲ ਨਹੀਂ ਮੁੱਕੀ ਐਸਐਸਪੀ ਪਰਮਾਰ ਨਾਲ। ਬਦਲਾਵ ਦੇ ਇਹ ਹਾਲਾਤ ਨੇ। ਸਰਕਾਰ ਨੂੰ ਮਾਫੀ ਮੰਗਦੇ ਹੋਏ ਫਿਰ ਐਸਪੀਐਸ ਪਰਮਾਰ ਨੂੰ ਵੀ ਬਹਾਲ ਕਰਨਾ ਚਾਹੀਦਾ ਹੈ। ਕੇਸ ਤਾਂ ਇੱਕ ਹੀ ਸੀ। ਤਾਂ Bikram Majithia ਵੱਲੋਂ ਇਹ ਵੱਡੇ ਸਵਾਲ ਭਗਵੰਤ ਸਰਕਾਰ ਦੇ ਇਸ ਫੈਸਲੇ ਦੇ ਉੱਤੇ ਚੱਕੇ ਗਏ ਨੇ, ਜਿਸ ਦੇ ਵਿੱਚ ਭਗਵੰਤ ਸਰਕਾਰ ਵੱਲੋਂ ਆਰਟੀਓ ਘਪਲੇ ਮਾਮਲੇ ਦੇ ਵਿੱਚ ਐਸਐਸਪੀ ਹਰਪ੍ਰੀਤ ਸਿੰਘ ਮੰਡੇਰ ਤੇ ਏਆਈਜੀ ਸਵਰਨਦੀਪ ਸਿੰਘ ਨੂੰ ਦੁਬਾਰਾ ਤੋਂ ਬਹਾਲ ਕਰ ਦਿੱਤਾ ਗਿਆ ਹੈ। ਤੇ ਇਸੇ ਨੂੰ ਲੈ ਕੇ ਲਗਾਤਾਰ ਵਿਰੋਧੀ ਸਵਾਲ ਚੁੱਕ ਰਹੇ ਨੇ ਕਿ ਜੇਕਰ ਉਹਨਾਂ ਨੂੰ ਪਹਿਲਾਂ ਤੁਸੀਂ ਸਸਪੈਂਡ ਕੀਤਾ ਸੀਗਾ ਤਾਂ ਕਿਸ ਬਿਹਾਫ ਤੇ ਕੀਤਾ ਸੀ, ਕਿ ਉਹ ਪਹਿਲਾਂ ਕਰਪਟ ਸੀ ਜਾਂ ਫਿਰ ਹੁਣ ਦੁਬਾਰਾ ਉਹਨਾਂ ਨੂੰ ਬਹਾਲ ਕਰ ਦਿੱਤਾ ਕਿ ਹੁਣ ਉਹ ਸਹੀ ਹੋ ਗਏ, ਜਾਂ ਫਿਰ ਉਹ ਪਹਿਲਾਂ ਹੀ ਸਹੀ ਸੀ ਕਿ ਜਾਣਬੁੱਝ ਕੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਤਾਂ ਇਸ ਤਰ੍ਹਾਂ ਦੇ ਸਵਾਲ ਲਗਾਤਾਰ ਵਿਰੋਧੀ ਚੁੱਕ ਰਹੇ ਨੇ ਕਿ ਆਖਿਰਕਾਰ ਹਰ ਫੈਸਲੇ ਦੇ ਉੱਤੇ ਜਾ ਕੇ ਬਾਅਦ ਵਿੱਚ ਪੰਜਾਬ ਸਰਕਾਰ ਕਿਉਂ ਬਦਲ ਜਾਂਦੀ ਹੈ, ਯੂ ਟਰਨ ਕਿਉਂ ਲਏ ਜਾਂਦੇ ਨੇ। ਖੈਰ, ਹੁਣ ਵੇਖਣਾ ਹੋਵੇਗਾ ਕਿ ਭਗਵੰਤ ਸਰਕਾਰ ਇਹਨਾਂ ਸਵਾਲਾਂ ਦੇ ਜਵਾਬ ਦੇ ਪਾਉਂਦੀ ਹੈ ਜਾਂ ਫਿਰ ਨਹੀਂ। ਤੁਹਾਡਾ ਕੀ ਕੁਝ ਕਹਿਣਾ ਇਸ ਸਾਰੇ ਮਸਲੇ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।